ਮੂਹਰੋਂ ਛੱਡ ਦੇ, ਮੂਹਰੋਂ ਛੱਡ ਦੇ, ਹੇ ਹੇ ਹੇ, ਓਏ ਵੇਖੀਂ, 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 ਆ ਚਾੜਤੀ ਊ। ਲੈ ਵੀ ਮਾਝੇ ਦੀ ਧਰਤੀ ਤੇ ਵੱਡੇ ਵੱਡੇ ਘੋੜੇ ਥੰਮ੍ਹ ਬਣ ਬਣ ਖੜ੍ਹੇ ਹੋ ਗਏ ਸੱਜਣੋ। ਉਹਨਾਂ ਦੇ ਵਿੱਚੋਂ ਇੱਕ ਘੋੜਾ ਤੁਹਾਨੂੰ ਆਹ ਵਿਖਾਉਣਾ ਹੈ ਤੇ ਕੁਝ ਭਰਾਵਾਂ ਦੀਆਂ ਸ਼ਤੀਰੀਆਂ ਵਰਗੀਆਂ, ਪੁਰਾਣੀਆਂ ਸ਼ਤੀਰਾਂ ਹੁੰਦੀਆਂ ਸੀ ਨਾ, ਉਦਾਂ ਦੀਆਂ ਘੋੜੀਆਂ ਵਿਖਾਉਣੀਆਂ। ਤੇ ਜਾਨਵਰ ਤਾਂ ਬਾਈ ਹੋਣਾਂ ਨੇ ਰੱਖੇ ਆ ਗਿਣਵੇਂ ਚੁਣਵੇਂ ਹੀ, ਪਰ ਰੱਖੇ ਇੱਕ ਤੋਂ ਇੱਕ ਸਿਰਾ ਆ, ਉਹ ਤੁਹਾਨੂੰ ਅੱਗੇ ਵਿਖਾਉਂਦੇ ਆ। ਪਹਿਲਾਂ ਗੱਲ ਕਰਦੇ ਆ ਆਪਾਂ ਆਹ ਘੋੜੇ ਨੁਕਰੇ ਦੀ। ਸਪੌਟਲੈਸ ਨੁਕਰਾ ਘੋੜਾ ਹੈ, ਇੱਕ ਸਰ੍ਹੋਂ ਦੇ ਦਾਣੇ ਜਿੰਨਾ ਵੀ ਇਹਦੇ ਪਿੰਡੇ ਤੇ ਸਪੌਟ ਹੈ ਨਹੀਂ। ਖੂਬਸੂਰਤੀ ਤੁਹਾਡੇ ਸਾਹਮਣੇ ਹੈ, ਮਜ਼ਬੂਤ ਪੁਣਾ ਵੀ ਸੱਜਣੋ ਠਾਠਾਂ ਮਾਰਦਾ ਹੈ। ਇਹ ਹੈਗਾ ਹੈ ਜੀ ਘੋੜੇ ਦਾ ਨਾਂ ਮਹਾਰਾਜਾ, ਬੇਤਾਬ ਘੋੜੇ ਦਾ ਬੱਚਾ ਹੈ, ਸਰਦਾਰ ਜਸਪਾਲ ਸਿੰਘ ਬਰਾੜ ਹੋਣਾਂ ਕੋਲ ਜਿਹੜਾ ਹੁੰਦਾ ਸੀ। ਉਮਰ ਕਿੰਨੀ ਹੈ, ਹਾਈਟ ਕਿੰਨੀ ਹੈ, ਸਾਰੀਆਂ ਗੱਲਾਂ ਬਾਤਾਂ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਦੇ ਮੂੰਹੋਂ ਹੀ ਸੁਣਨੀਆਂ ਹੈ ਤੇ ਮਾਲੇ ਖਾਨਦਾਨ ਬਾਰੇ ਵੀ ਜਾਣਨਾ ਹੈ। ਤੇ ਪਿੰਡ ਹੈਗਾ ਵੀਰ ਹੋਣਾਂ ਦਾ ਜੀ ਬਾਬਾ ਬਕਾਲਾ, ਜ਼ਿਲ੍ਹਾ ਪੈ ਜਾਂਦਾ ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਵੀਰ ਹੈ ਸਾਡਾ ਭਰਾ ਬਾਹਰ ਬੈਠਾ ਹੈ ਬਿੱਲਾ ਭੁੱਲਰ, ਉਹ ਭਰਾ ਦਾ ਘੋੜਾ ਹੈ ਸੱਜਣੋ। ਤੇ ਵਛੇਰਾ ਭਰਾਵਾਂ ਨੇ ਵਿਖਾਇਆ ਹੈ ਪਹਿਲੀ ਵਾਰ। ਪਹਿਲਾਂ ਕਿਤੇ ਇਹਨਾਂ ਮਾੜੀ ਮੋਟੀ ਫੇਸਬੁੱਕ ਤੇ ਜਾਂ ਯੂਟਿਊਬ ਤੇ ਭਾਈ ਵੀਡੀਓ ਵੀ ਨਹੀਂ ਪਾਈ, ਨਾ ਕੋਈ ਫੋਟੋ ਪਾਈ। ਆ ਪਹਿਲੀ ਵਾਰ ਤੁਹਾਡੇ ਸਾਹਮਣੇ ਰੱਖਿਆ ਤੇ ਤੁਸੀਂ ਵੀਰਾਂ ਦੇ ਸਿਰ ਤੇ ਵੀ ਭਾਈ ਮਿਹਰ ਭਰਿਆ ਹੱਥ ਰੱਖ ਦਿਓ, ਆਪਦੀ ਸਪੋਰਟ ਦਾ ਧੱਕਾ ਲਾ ਦਿਓ ਬਾਈ ਬਣ ਕੇ, ਤੇ ਵੀਰ ਹੋਣਾਂ ਨੂੰ ਕਮੈਂਟਾਂ ਦੇ ਰਾਹੀਂ ਦੱਸ ਦਿਓ। ਬਾਕੀ ਆ ਆ ਗਈਆਂ ਜੀ ਇਹਨਾਂ ਦੀਆਂ ਘੋੜੀਆਂ। ਆਹ ਘੋੜੀ ਦੀ ਗੱਲ ਕਰਦਾ ਹਾਂ ਮੈਂ, ਬਹੁਤ ਲੰਮੀ ਲੰਜੀ, ਬਹੁਤ ਪੇਟਲ ਘੋੜੀ ਹੈ। ਗਰਦਨ ਤੋਂ ਲੈ ਕੇ, ਕੰਨ ਕਨੌਤੀ ਤੋਂ ਲੈ ਕੇ ਪੌੜਾਂ ਤੱਕ, ਮਗਰ ਪੁੱਠੇ ਤੱਕ ਘੋੜੀ ਸ਼ੁਰੂ ਹੁੰਦੀ ਹੈ ਤੇ ਮੁੱਕਣ ਦਾ ਨਾਂ ਨਹੀਂ ਲੈਂਦੀ। ਜੇ ਪੰਜਾਬੀ 'ਚ ਕਹਿ ਦਾਂ ਤੇ ਇੱਕ ਵਛੇਰੀ ਆ ਹੈ ਵੀਰ ਹੋਣਾਂ ਕੋਲੇ, ਇਹ ਹਜੇ 22-23 ਮਹੀਨਿਆਂ ਦੀ ਵਛੇਰੀ ਹੈ ਸੱਜਣੋ, ਤੇ ਇਹਦੇ ਬਾਰੇ ਵੀ ਗੱਲਬਾਤ ਕਰਨੀ ਹੈ। ਇਹ ਵੀ ਚੰਗੀ ਘੋੜੀ ਹੈ, ਅੱਗੇ ਜਾ ਕੇ ਚੰਗਾ ਨਾਂ ਬਣਾ ਸਕਦੀ ਹੈ ਜਾਂ ਚੰਗੀ ਮੰਨ ਲਓ ਪੈਦਾ ਕਰ ਸਕਦੀ ਹੈ ਬਹੁਤ ਕੁਝ। ਇੱਕ ਇਹਨਾਂ ਕੋਲੇ ਆ ਅਬਲਕ ਵਛੇਰੀ ਹੈ ਸੱਜਣੋ, ਇਹਦੀ ਉਮਰ ਵੀ 22-23 ਮਹੀਨੇ ਹੀ ਹੈ। ਇਹਨਾਂ ਸਾਰਿਆਂ ਬਾਰੇ ਗੱਲਬਾਤ ਕਰਨੀ ਹੈ ਤੇ ਇੱਕ ਵੀਰ ਹੋਣਾਂ ਦਾ ਆਹ ਫਾਰਮ ਹੈ ਤੇ ਆਹ ਬਾਈ ਹੋਣਾਂ ਦੇ ਨਗੀਨੇ ਹੈ। ਸੋ ਵੀਡੀਓ ਸ਼ੇਅਰ ਕਰਿਓ, ਜਿਨ੍ਹਾਂ ਭਰਾਵਾਂ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਹਨੀ ਢਿੱਲੋਂ, ਹਰਜਿੰਦਰ ਸਿੰਘ, ਜਗਦੀਸ਼ ਸਿੰਘ ਗਰੇਵਾਲ, ਕਾਰਜ ਬਿਸ਼ਰੋਈ, ਅਮਰਜੀਤ ਸਿੰਘ, ਸਿੱਧੂ ਸਟੱਡ ਫਾਰਮ ਤਰਮੁੱਲਾ, ਲਵਲੀ ਸਵਰਨ ਬੋਦਲਾ, ਬਿੱਟੂ ਸੰਧੂ, ਤਰਸੇਮ ਭੁੱਲਰ, ਗੁਰਪ੍ਰੀਤ ਸਿੰਘ, ਬਲਵੰਤ ਬਰਾੜ ਬੱਲਮਗੜ੍ਹ ਤੇ ਸੰਦੀਪ ਬਲਿੰਗ, ਪ੍ਰਨਾਮ ਸਿੰਘ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਭਰਾਵਾਂ ਨੂੰ, ਮਾਰ ਦਿਓ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ ਤੇ ਸਾਰੇ ਹੀ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਆਪਣੇ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਮੈਂ ਸੁੱਖ ਸੰਧੂ ਸਾਰੇ ਹੀ ਵੀਰਾਂ ਦਾ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਭਰਾ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਆ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ ਤੇ ਸਵਾਗਤ ਕਰਦੇ ਆ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਚੰਗਾ ਨਰਮੇ ਦੀ ਫੁੱਟੀ ਵਰਗਾ ਘੋੜਾ ਵਿਖਾ ਕੇ ਹਟਿਆ। ਸਪੌਟਲੈਸ ਵਛੇਰਾ ਬਾਈਆਂ ਨੇ ਨਵਾਂ ਨਵਾਂ ਤਿਆਰ ਹੀ ਕੀਤਾ।
ਤੇ ਕਿਹੜੇ ਘੋੜੇ ਦਾ ਬੱਚਾ ਹੈ, ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ, ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ, ਕਿੰਨੀ ਫੀਸ ਧਰਤੀ, ਤੇ ਸਾਰੀਆਂ ਗੱਲਾਂ ਬਾਤਾਂ ਪੁੱਛਣ ਦੇ ਲਈ ਆਪਾਂ ਪਹੁੰਚੇ ਆ, ਆਪਾਂ ਬੈਠੇ ਆ ਬਾਈ ਹੁਣਾਂ ਦੇ। ਸਾਡਾ ਨਾ ਬੜਾ ਹੀ ਸਤਿਕਾਰਯੋਗ ਭਰਾ ਹੈ ਵੀਰ, ਇਸ ਟਾਈਮ ਹੈਗਾ ਅਮਰੀਕਾ ਦੇ ਵਿੱਚ ਆ, ਫੋਟੋ ਚੱਲ ਪਈ ਨਾਲ ਸਾਡੇ ਭਰਾ ਦੀ, ਬਾਈ ਬਿੱਲਾ ਭੁੱਲਰ। ਤੇ ਬਾਈ ਨੂੰ ਵੀ ਨਾ ਘੋੜੀਆਂ ਦਾ ਅਥਾਹ ਕਹਿ ਦਈਏ ਵੀ ਬਾਈ ਨੂੰ ਅਥਾਹ ਮੁਹੱਬਤ ਆ ਘੋੜੀਆਂ ਦੇ ਨਾਲ। ਬਾਈ ਦਾ ਇਸ਼ਕ ਹੈ ਜਿਹੜਾ ਉਹ ਇਹਨਾਂ ਦੇ ਜਾਨਵਰਾਂ ਦੇ ਵਿੱਚੋਂ ਝਲਕਦਾ ਹੈ। ਤੇ ਬਾਈ ਨੇ ਸਾਨੂੰ ਇਨਵਾਈਟ ਕੀਤਾ ਭੁੱਲਰ ਸਟੱਡ ਫਾਰਮ ਤੇ, ਜਿੱਥੇ ਅੱਜ ਆਪਾਂ ਬੈਠੇ ਆ। ਤੇ ਲੋਕੇਸ਼ਨ ਹੈ ਜੀ ਬਾਈ ਹੁਣਾਂ ਦੀ ਬਾਬਾ ਬਕਾਲਾ ਤੇ ਜ਼ਿਲ੍ਹਾ ਪੈ ਜਾਂਦਾ ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਬਾਈ ਆਪ ਤਾਂ ਹੈਗਾ ਬਾਹਰ, ਚਲੋ ਆਪਾਂ ਹਾਜ਼ਰੀ ਵੀਰ ਦੀ ਲਵਾਤੀ। ਤੇ ਬਾਈ ਦਾ ਹੁਣ ਘੋੜਾ ਦੱਸਿਓ ਭਾਈ ਕਿਵੇਂ ਹੈ। ਤੇ ਤਿੰਨ ਚਾਰ ਤੁਹਾਨੂੰ ਘੋੜੀਆਂ ਵੀ ਵਿਖਾਉਣੀਆਂ, ਦੋ ਵਿੱਚੋਂ ਵਛੇਰੀਆਂ ਐ, ਇੱਕ ਦੋ ਘੋੜੀਆਂ ਨੇ, ਉਹਨਾਂ ਦੇ ਦਰਸ਼ਨ ਮੇਲੇ ਵੀ ਕਰਾਉਣੇ ਆ। ਤੇ ਆਪਣੇ ਨਾਲ ਬਾਈ ਜੀ ਹੁਣੀ ਬੈਠੇ ਨੇ, ਬਾਬਾ ਜੀ ਹੁਣਾਂ ਨੇ ਹਾਜ਼ਰੀ ਭਰੀ ਹੈ। ਪਹਿਲਾਂ ਭਰਾਵਾਂ ਦਾ ਸਵਾਗਤ ਕਰਦੇ ਆ ਤੇ ਫਿਰ ਸਾਰੀ ਗੱਲਬਾਤ ਕਰਦੇ ਆ। ਬਾਈ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਸਰਦਾਰ ਕੁਲਵੰਤ ਸਿੰਘ ਜੀ, ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਮਹਾਰਾਜ, ਕਿਰਪਾ ਕਿਰਪਾ।
ਕਿਰਪਾ ਚੋਂ ਜੀ? ਅੱਛਾ, ਜੇ ਮੈਂ ਸ਼ੁਰੂ ਤੋਂ ਆਇਆ ਕੁਲਵੰਤ ਬਾਈ ਵੀ ਘੋੜੇ ਰੱਖਣ ਦਾ ਸਬੱਬ ਕਿੱਦਾਂ ਬਣਿਆ, ਕਿ ਕਿੰਨਾ ਕੁ ਸ਼ੌਂਕ ਕਿੰਨਾ ਕੁ ਪੁਰਾਣਾ ਹੈ ਜੀ?
ਇਹ ਜੀ ਪੁਰਾਣਾ ਦਾਦੇ ਪੜਦਾਦੇ ਤੋਂ ਰੱਖਿਆ ਹੈ ਸ਼ੁਰੂ ਤੋਂ, ਜੱਦੀ ਪੁਰਸ਼ੀ ਹੈ ਜੀ।
ਅੱਛਾ, ਜੱਦੀ ਪੁਸ਼ਤੀ ਹੈ। ਅੱਛਾ, ਤੁਸੀਂ ਮੈਨੂੰ ਲੱਗਦਾ ਵੀ ਬਾਬਿਆਂ ਨਾਲ ਵੀ ਲੰਮੇ ਸਮੇਂ ਤੋਂ ਜੁੜੇ ਹੋਏ ਹੋ
ਹਾਂਜੀ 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 ਹਾਂਜੀ, ਬਾਬੇ ਬੈਂਸ ਤੋਂ ਲਾ ਕੇ ਬਾਬੇ ਪਾਲਾ ਸਿੰਘ ਤੋਂ।
ਜੀ।
ਹਾਂਜੀ ਹਾਂਜੀ,
ਬਾਬੇ ਸੰਤ ਮਹਾਂਪੁਰਸ਼ ਬਾਬਾ ਪਾਲਾ ਜੀ, ਹਾਂ, ਜਿਹੜੇ ਗਊਆਂ ਵਾਲੇ ਵੱਜਦੇ ਆ ਜੀ।
ਬੜੇ ਕਰਨੀ ਵਾਲੇ ਬਾਬਾ ਮਹਾਂਪੁਰਖ ਸੰਤ। ਹਾਂਜੀ ਹਾਂਜੀ
ਤੇ ਹੁਣ ਤਾਂ ਸੱਚਖੰਡ ਉਹਨਾਂ ਦਾ ਵਸੇਰਾ ਹੋ ਗਿਆ ਜੀ, ਸੱਚਖੰਡ ਨਿਵਾਸ ਗਏ, ਪਰ ਉਹਨਾਂ ਨੇ ਵੀ ਬੜੀ ਸੇਵਾ ਕੀਤੀ ਘੋੜਿਆਂ ਦੀ
ਹਾਂਜੀ ਹਾਂਜੀ। ਨਾ ਜੰਮਣਾ ਨਾ ਜੰਮੂਗਾ ਕੋਈ ਇਹਦੇ ਨਾਲ ਦਾ।
ਜੀ।
ਹਾਂਜੀ ਹਾਂਜੀ ਹਾਂਜੀ
ਕੋਈ ਸ਼ੱਕ ਨਹੀਂ ਬਾਬਾ ਜੀ। ਬਾਕੀ ਗਊਆਂ ਬਹੁਤ ਉਹਨਾਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਗਊਆਂ ਦੀ ਸੇਵਾ ਕਰਦੇ ਆ, ਘੋੜੇ ਰੱਖੇ ਆ, ਊਠ ਰੱਖੇ ਆ।
ਹਾਂਜੀ ਹਾਂਜੀ।
ਤੇ ਉਹ ਵੀ ਕਦੇ ਸਬੱਬ ਬਣਿਆ ਤੇ ਉਹਨਾਂ ਦਾ ਡੇਰਿਆਂ ਤੇ ਤੁਹਾਨੂੰ ਵੀ, ਜਿੱਥੇ ਇਹਨਾਂ ਦਾ ਹੁਣ ਹੈੱਡਕੁਆਟਰ ਆ, ਉੱਥੋਂ ਵੀ ਤੁਹਾਨੂੰ ਆਪਾਂ ਕਿਤੇ ਨਾ ਕਿਤੇ ਵੀਡੀਓ ਬਣਾ ਕੇ ਝਲਕੀਆਂ ਦਿਖਾਵਾਂਗੇ। ਹੁਣ ਆਪਾਂ ਇਹ ਘੋੜੇ ਬਾਰੇ ਗੱਲ ਕਰਦੇ ਹਾਂ। ਬਾਈ ਜੀ, ਘੋੜਾ ਲਿਆਂਦੇ ਨੂੰ ਕਿੰਨਾ ਸਮਾਂ ਹੋ ਗਿਆ ਜੀ? ਬੱਚਾ ਲਿਆਂਦਾ ਸੀ ਕਿ ਘਰ ਦਾ ਬਲਦਿਆ?
ਨਹੀਂ, ਲਿਆਂਦਾ ਹੀ ਹੈ ਜੀ, ਬੱਚਾ ਹੀ ਲਿਆਂਦਾ ਜੀ।
ਕਿੰਨੇ ਟਾਈਮ ਦਾ ਲਿਆਂਦਾ ਸੀ ਜੀ ਇਹ?
ਇਹ ਹੈਗਾ 3.5 ਸਾਲ ਦਾ ਜੀ।
ਨਹੀਂ, ਉਦੋਂ ਜਦੋਂ ਲਿਆਏ ਸੀ ਤੁਸੀਂ?
ਜਦੋਂ ਲਿਆਂਦਾ ਇਹ
ਹਾਂਜੀ, ਕਿੰਨਾ ਟਾਈਮ ਹੋ ਗਿਆ ਵੈਸੇ ਲਿਆਂਦੇ ਨੂੰ ਤੁਹਾਨੂੰ?
4-5 ਮਹੀਨੇ ਹੋ ਹੀ ਗਏ ਆ।
ਹਜੇ 4-5 ਮਹੀਨੇ ਹੋਏ, ਯਾਨੀ ਕਿ ਉਦੋਂ 3 ਕੁ ਸਾਲ ਦਾ ਸੀ ਤਕਰੀਬਨ।
ਹਾਂਜੀ ਹਾਂਜੀ ਹਾਂਜੀ, 3 ਕੁ ਸਾਲ ਦਾ ਹੈਗਾ ਜੀ।
ਤੇ ਅੱਛਾ, ਇਹਦਾ ਨਾਂ ਕੀ ਰੱਖਦਾ? ਪਹਿਲਾਂ ਤਾਂ ਨਾਂ ਤੋਂ ਪੜਦਾ ਚੱਕੀਏ।
ਨਾਂ ਤੇ ਮਹਾਰਾਜਾ ਰੱਖਿਆ ਜੀ।
ਮਹਾਰਾਜਾ।
ਹਾਂਜੀ ਹਾਂਜੀ
ਅੱਛਾ, ਇੱਕ ਮਹਾਰਾਜਾ ਭਾਊ ਉਧਰ ਆ, ਤੁਸੀਂ ਸਾਰੇ ਜਾਣਦੇ ਜੇ ਬਾਦਲਾਂ ਵਾਲਾ।
ਹਾਂਜੀ ਹਾਂਜੀ ਹਾਂਜੀ,
ਤੇ ਇੱਕ ਮਹਾਰਾਜਾ ਭਾਈ ਮਾਝੇ ਦੀ ਧਰਤੀ ਤੇ ਵੀ ਆ ਗਿਆ। ਦੂਜੀ ਗੱਲ ਵੱਡੀ ਜਿਹੜੀ ਮੈਨੂੰ ਲੱਗੀ, ਘੋੜਾ ਮਜ਼ਬੂਤੀ ਦੇ ਵਿੱਚ ਤਾਂ ਹੈ ਹੀ ਹੈ, ਤੇ ਡਾਕਟਰ ਸਾਹਿਬ ਕੰਨ ਕਨੌਤੀ, ਜੇ ਆਪਾਂ ਖੂਬਸੂਰਤੀ ਦੀ ਗੱਲ ਕਰੀਏ, ਜੇ ਆਪਾਂ ਇਹਦੇ ਗੁਲਾਬੀ ਪੁਣੇ ਦੀ ਗੱਲ ਕਰੀਏ, ਤੇ ਘੋੜਾ ਇਹ ਚੀਜ਼ ਬੜੀ ਚੰਗੀ ਤਰ੍ਹਾਂ ਦਿਖਾਉਂਦਾ।
ਬਹੁਤ ਜ਼ਿਆਦਾ ਚੱਕਵਾ। ਨਹੀਂ ਨਹੀਂ, ਦਿਖਾਉਂਦਾ ਹੈ, ਆਪਣੇ ਆਪ ਨੂੰ ਦਿਖਾਉਂਦਾ ਹੈ ਘੋੜਾ।
ਸਹੀ ਗੱਲ ਹੈ ਜੀ।
ਹਾਂ, ਬਾਹਰ ਕੱਢਿਆ ਦਿਖਾਉਂਦਾ ਹੈ।
ਹਾਂ, ਬਾਕੀ ਘੋੜੇ ਦੇ ਵਿੱਚ ਬਾਈ ਸੁਨੱਖਾਪਣ ਤਾਂ ਬਹੁਤ ਜ਼ਿਆਦਾ ਕੁੱਟ ਕੇ ਭਰਿਆ।
ਬਾਕੀ ਹੁਣ ਆ ਜਾਂਦਾ ਇਹਦਾ ਨਾਂ ਰੱਖਤਾ ਮਹਾਰਾਜਾ, ਤੇ ਕਿਹੜੇ ਘੋੜੇ ਦਾ ਬੱਚਾ ਬਾਬਾ ਜੀ?
ਇਹ ਬੇਤਾਬ ਘੋੜੇ ਦਾ ਬੱਚਾ ਜੀ।
ਬੇਤਾਬ ਅੰਕਲ ਸਰਦਾਰ ਜਸਪਾਲ ਸਿੰਘ ਜੀ ਤਰਖਾਣ ਵਾਲਿਆਂ ਕੋਲੇ ਜਿਹੜਾ ਹੁੰਦਾ ਸੀਗਾ।
ਹਾਂਜੀ, ਜਸਪਾਲ ਵਾਲੇ। ਹਾਂਜੀ ਹਾਂ, ਹਾਂਜੀ ਹਾਂਜੀ।
ਅੱਛਾ, ਇਹਦੀ ਮਾਂ ਵਾਲਾ ਖਾਨਦਾਨ ਜੀ?
ਹਾਂਜੀ।
ਮਾਂ ਕਿਹੜੇ ਖਾਨਦਾਨ ਦੀ ਹੈ?
ਮਾਂ ਹੰਬੋਰ ਵਾਲਿਆਂ 'ਚ ਹੈ ਜੀ।
ਅੰਬੋਰ ਵਾਲੀ ਲੈਣ ਦੀ ਹੈ, 64 ਇੰਚ ਘੋੜੀ ਆ।
ਹਾਂਜੀ।
ਅੱਛਾ, ਉਹ 64 ਇੰਚ ਦੀ ਹੈ।
64 ਇੰਚ ਘੋੜੀ ਆ।
ਹਾਂਜੀ ਹਾਂਜੀ।
ਵਾਹ ਜੀ ਵਾਹ। ਅੱਛਾ, ਹੁਣ ਗੱਲ ਆ ਜਾਂਦੀ ਹੈ ਇਹਦੀ ਆਪਦੀ ਉਮਰ 3.5 ਸਾਲ ਦੱਸੀ ਤੁਸੀਂ, ਤੇ ਹਾਈਟ ਕਿੰਨੀ ਕਰ ਗਿਆ ਜੀ?
ਹਾਂਜੀ ਹਾਂਜੀ। ਹੋਰ ਹੈਟ
65 ਤੋਂ ਬਾਹਰ ਹੀ ਆ।
65 ਤੋਂ ਬਾਹਰ ਹੋ ਗਿਆ।
65 ਤੋਂ। ਹਾਂਜੀ।
65 ਤੋਂ ਬਾਹਰ ਹੀ ਆ।
ਤੇ ਆਉਣ ਵਾਲੇ ਸਮੇਂ 'ਚ, ਕਿਉਂਕਿ ਡਾਕਟਰ ਸਾਹਿਬ ਤੁਸੀਂ ਵੀ ਘੁੰਮਦੇ ਫਿਰਦੇ ਰਹਿੰਦੇ ਹੋ ਭਰਾਵਾਂ ਨਾਲ, ਵੱਖਰੇ ਵੱਖਰੇ ਫਾਰਮਾਂ ਤੇ ਜਾਣ ਦਾ ਮੌਕਾ ਮਿਲਦਾ ਹੈ, ਇਹ ਘੋੜੇ ਦੀ ਗੱਲ ਕਰਾਂ ਤੇ ਇਹ ਘੋੜਾ ਤੁਹਾਨੂੰ ਕਿੰਨਾ ਕੁ ਲੱਗਦਾ ਕਿ ਹੋਰ ਕਿੰਨੀ ਕੁ ਗਰੋਥ ਦੇ ਵਿੱਚ ਮਾਰ ਮਾਰ ਸਕਦਾ, ਕਿੰਨੇ ਕੁ ਇੰਚ ਹੋ ਜੂ
ਅਜੇ ਬੱਚਾ ਹੀ ਆ, 3.5 ਸਾਲ ਦਾ ਹੈ ਘੋੜਾ, 6-7 ਸਾਲ ਤੱਕ ਵਾਧਾ ਹੈ।
ਜੀ?
ਅਜੇ ਬੱਚਾ ਹੀ ਹੈ, ਅਜੇ ਵਧੂਗਾ
ਹਾਂ, ਯਾਨੀ ਕਿ ਬਥੇਰਾ ਵਾਜੂ ਅਜੇ ਤੱਕ।
ਹਾਂਜੀ ਹਾਂਜੀ।
ਬਥੇਰਾ, 68 ਇੰਚ ਨੂੰ ਹੱਥ ਫੇਰੂਗਾ। ਹਾਂ, 69 ਇੰਚ ਹੋਊਗਾ, ਸੌਖਾ ਹੋਊਗਾ, ਅਰਮਾਨ ਨਾਲ ਹੋਊਗਾ।
ਹਾਂ, 68 69 ਹੋ ਜਾਊਗਾ ਆਰਾਮ ਨਾਲ ਜੀ। ਅੱਛਾ, ਹੁਣ ਟੋਟਲ ਬਾਬਾ ਜੀ ਕਿੰਨੇ ਆਪਣੇ ਤੋਂ ਜਾਨਵਰ ਕਿੰਨੇ ਆ ਜੀ ਟੋਟਲ?
ਜਾਨਵਰ ਦੋ ਵਛੇਰੀਆਂ ਤੇ ਦੋ ਘੋੜੀਆਂ, ਇੱਕ ਘੋੜਾ ਜੀ, ਪੰਜ ਹੋ ਗਏ।
ਤੇ ਇੱਕ ਘੋੜਾ, ਪੰਜ ਹੋ ਗਏ ਜੀ। ਉਹਨਾਂ ਤੋਂ ਵੀ ਤੁਹਾਨੂੰ ਝਾਤ ਮਰਾਉਣੇ ਆ ਸੱਜਣੋ। ਅੱਛਾ, ਹੁਣ ਗੱਲ ਆ ਜਾਂਦੀ ਹੈ ਵੀ ਇਹਦੀ ਮੰਨ ਲਓ ਵੀ ਜਿੱਦਾਂ ਆਪਾਂ ਹੁਣ ਘੋੜੀਆਂ ਤੇ ਛੱਡਿਆ ਜੀ ਪਹਿਲਾਂ ਕਿਸੇ ਤੇ?
ਹਾਂਜੀ, ਦੋਵਾਂ ਦੇ, ਚੌਵਾਂ ਦੇ ਛੱਡਿਆ ਹੋਊਗਾ।
ਕਿੰਨੀਆਂ ਘੋੜੀਆਂ ਛੱਡਦੇ? ਚੌਂ ਘੋੜੀਆਂ ਤੇ।
ਹਾਂਜੀ।
ਚਾਰ ਘੋੜੀਆਂ ਮੰਨ ਲਓ ਚੈੱਕ ਪਾਸ ਹੋ ਗਈਆਂ ਉਹ, ਤੇ ਕਦੋਂ ਕੁ ਤੱਕ ਇਹਦੇ ਬੱਚੇ ਕਦੋਂ ਕੁ ਤੱਕ ਆਉਣੇ ਸ਼ੁਰੂ ਹੋ ਜਾਣਗੇ?
ਹਾਂਜੀ ਹਾਂਜੀ। ਬੱਚੇ ਹੁਣ ਮਹੀਨਾ ਮਹੀਨਾ ਹੋਇਆ ਜੀ।
ਅੱਛਾ, ਮਹੀਨਾ ਕੀ ਹੋਇਆ ਜੇ? ਮਹੀਨਾ ਡੇਢ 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 ਮਹੀਨਾ।
ਹਾਂਜੀ ਹਾਂਜੀ।
ਤੇ ਮੰਨ ਲਓ ਆਉਂਦੇ ਸਾਈਜ਼ ਨੂੰ ਬੱਚੇ ਆਉਣਗੇ ਇਹਦੇ, ਹਨਾ ਜੀ,
ਹਾਂਜੀ, ਆਉਣਗੇ ਜੀ।
ਆਉਂਦੀ ਵਿਸਾਖੀ ਨੂੰ ਬੱਚੇ ਆਉਣਗੇ,
ਆਉਂਦੀ ਵਿਸਾਖੀ
ਹਾਂਜੀ
ਵਿਸਾਖੀ ਨੂੰ ਬੱਚੇ ਆਉਣਗੇ।
ਜੀ। ਅੱਛਾ, ਹੁਣ ਗੱਲ ਆ ਜਾਂਦੀ ਆ ਇਹਦੀ ਫੀਸ ਦੀ।
ਹਾਂਜੀ।
ਫੀਸ ਕੀ ਰੱਖੀ ਹੈ ਤੇ ਉਹਦਾ ਵੀ ਮਾੜਾ ਜਿਹਾ ਚਾਨਣਾ ਪਾ ਦਈਏ।
ਫੀਸ ਵੀਰ ਜੀ 21,000 ਰੁਪਈਆ ਰੱਖੀ ਫੀਸ ਇਹਦੀ।
21,000 ਰੁਪਈਆ।
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਕੀ ਕੀ ਸਰਵਿਸ ਦਵੋਗੇ? ਘੋੜੀ ਗੱਭਣ ਕਰਾ ਕੇ ਤੋਰੋਗੇ ਜੀ?
ਹਾਂਜੀ ਹਾਂਜੀ।
ਵੀ ਮੰਨ ਲਓ ਘੋੜੀ 'ਚ ਫਾਲਟ ਨਾ ਹੋਵੇ, ਵੀ ਜਿੱਦਾਂ ਡਾਕਟਰ ਸਾਹਿਬ ਆਪਾਂ ਅੱਜ ਕੱਲ
ਹਾਂਜੀ।
ਦੋ ਵਾਰੀ ਤਿੰਨ ਘੋੜੀ ਕਨਫਰਮ ਅੰਦਰੋਂ ਸਾਫ਼ ਹੋਵੇ, ਡਾਕਟਰ ਕੋਲ ਚੈੱਕ ਹੋਵੇ।
ਇਹ ਆ ਵੀ ਘੋੜੇ ਵਾਲਾ ਨਾ ਕੋਈ ਲਾਂਭਾ ਦਊਗਾ ਆਪਾਂ ਨੂੰ ਆਣ ਕੋਈ ਵੀ।
ਹਾਂ, ਇਹ ਘੋੜੇ
ਜੀ
ਹਾਂਜੀ।
ਛੱਡਣ ਕੋਲੋਂ ਕੋਈ ਕਸਰ ਨਹੀਂ ਰਹੂਗੀ।
ਜੀ ਜੀ।
ਤੇ ਖੁਸ਼ ਹੋ ਕੇ ਛੱਡਾਂ ਘੋੜਾ ਵੀ ਆਪਾਂ। ਹਾਂਜੀ।
ਬਾਕੀ ਬੰਦੇ ਵੀ ਤੁਸੀਂ ਦੇਖ ਲਿਆ ਸੱਜਣੋ, ਇਮਾਨਦਾਰ ਭਰਾ ਹੈ, ਸ਼ੌਂਕ ਵਾਲੇ ਭਰਾ ਨੇ। ਤੇ ਬਾਕੀ ਵੀਰ ਹੋਣੀ ਕਹਿਦਾ ਨਾ ਵੀ ਮਿਹਨਤਕਸ਼ ਜ਼ਿਮੀਂਦਾਰ ਨੇ, ਆਪਣੇ ਭਰਾ ਹੈ, ਕਿਸਾਨ ਨਾਰਮਲ ਪਰਿਵਾਰ ਹੈ। ਤੇ ਬਾਈ ਦਾ ਬਿੱਲਾ ਬਾਹਰ ਹੈ, ਤੁਹਾਨੂੰ ਦੱਸਿਆ, ਇੱਥੇ ਬਾਈ ਜੀ ਹੋਣੀ ਸੇਵਾ ਕਰਦੇ ਆ, ਨਾਲ ਫੌਜਾਂ ਸੇਵਾ ਕਰਦੀਆਂ। ਤੇ ਬੜਾ ਸੋਹਣਾ ਬਾਈ ਹੋਣਾ ਨੇ ਜਿੰਨਾ ਵੀ ਹੈ ਬੜਾ ਸੋਹਣੇ ਜਾਨਵਰ ਰੱਖੇ ਆ। ਤੇ ਇੱਕ ਵਾਰੀ ਵੀਰ ਹੋਣਾ ਦੇ ਫਾਰਮ ਤੇ ਆਣ ਕੇ ਝਾਤ ਜ਼ਰੂਰ ਮਾਰ ਕੇ ਜਾਇਓ। ਹੁਣ ਆਪਾਂ ਇੱਥੋਂ ਦੱਸ ਦਈਏ ਵੀ ਆਪਣਾ ਘਰ ਕਿੱਥੇ ਕੁ ਪੈ ਜਾਂਦਾ ਬਾਬਾ ਜੀ?
ਮਹਾਂਪੁਰਖਾਂ ਦੇ ਲਾਗੇ, ਬਾਬੇ ਪਾਲਾ ਸਿੰਘ ਦੇ ਅੰਗੀਠੇ ਸਾਹਿਬ ਲਾਗੇ।
ਹਾਂਜੀ।
ਹਾਂਜੀ।
ਤੇ ਪਿੰਡ ਬਾਬਾ ਬਕਾਲਾ ਤੇ ਉਹ ਮਸ਼ਹੂਰ ਹੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਲੋਕੇਸ਼ਨ ਵੀ ਵੀਰ ਹੋਣੀ ਪਾ ਦਿੰਦੇ, ਮਨਿੰਦਰ ਨੇ ਪਾਤੀ ਸੀ ਜਿੱਦਾਂ।
ਰਈਓਂ 2 ਕਿਲੋਮੀਟਰ ਹੀ ਆ ਸਾਰਾ।
ਅੱਛਾ, ਰਈਏ ਤੋਂ 2 ਕਿਲੋਮੀਟਰ ਜੀ।
ਹਾਂਜੀ ਹਾਂਜੀ।
ਤੇ ਬਾਕੀ ਸੱਜਣੋ, ਅੱਛਾ, ਭੁੱਲਰ ਸਟੱਡ ਫਾਰਮ ਆਪਣੇ ਫਾਰਮ ਦਾ ਨਾਂ ਹੈ।
ਹਾਂਜੀ।
ਤੇ ਕੋਈ ਵੀ ਭਰਾ ਭਾਈ ਪੁੱਛ ਕੇ ਤੁਸੀਂ ਬਾਈ ਜੀ ਹੋਣਾ ਨੂੰ ਫੋਨ ਕਰਕੇ ਤੇ ਕਿਸੇ ਵੀ ਪ੍ਰਕਾਰ ਦੀ ਘੋੜੀ ਭਰਾ ਸਕਦੇ ਹੋ ਆਉਣ ਵਾਲੇ ਸਮੇਂ ਦੇ, ਕਿਉਂਕਿ ਖਾਨਦਾਨ ਦੋਵੇਂ ਚੰਗੇ ਆ ਡਾਕਟਰ ਸਾਹਿਬ।
ਬਹੁਤ ਸਿਰਾ।
ਬੱਚੇ ਕਿੱਦਾਂ ਦੇ ਆਉਣ ਦੀ ਸੰਭਾਵਨਾ ਬਣਦੀ ਹੈ ਡਾਕਟਰ ਸਾਹਿਬ? ਕਿਉਂਕਿ ਜੇ ਬਾਪ ਦਾ ਖਾਨਦਾਨ ਵੇਖੀਏ, ਮਾਂ ਦਾ ਵੇਖੀਏ, ਤੇ ਉਹਨਾਂ ਨੇ ਵੀ ਆਪ ਨਾਂ ਕਮਾਏ ਆ।
ਇਹ ਉਮੀਦਾਂ ਤਾਂ ਬਹੁਤ ਲੈਣਾ, ਦੋਵੇਂ ਚੰਗੀਆਂ, ਖੇ ਬੰਨੋ ਕਸਰ ਨਹੀਂ ਕੋਈ।
ਜੀ। ਹਾਂ
19 ਤੋਂ 21 ਦਊਗਾ ਆਪਣੇ ਵੱਲੋਂ ਤੇ ਉਮੀਦ ਤੇ ਫੁੱਲ ਆ।
ਜੀ ਜੀ।
ਆਉਂਦੇ ਸਾਲ ਨੂੰ ਅਗਲੇ ਵਿਸਾਖੀ ਦੇ ਲਾਗੇ ਛਾਗੇ ਰਿਜ਼ਲਟ ਆ ਜਾਣੇ ਆ।
ਹਾਂ ਜੀ, ਉਹ ਵੀ ਸ਼ੀਸ਼ਾ ਪਰਦਾ ਚੱਕਿਆ ਜਾਊਗਾ।
ਚੱਕਿਆ ਜਾਣਾ, ਚੱਕਿਆ ਜਾਣਾ।
ਹਾਂ, ਅੱਛਾ, ਫਿਰ ਤੁਸੀਂ ਆਉਂਦੇ ਹੋ ਫਾਰਮ ਤੇ ਡਾਕਟਰ ਸਾਹਿਬ, ਤੁਹਾਡਾ ਸ਼ੁਭ ਨਾਮ ਮੈਂ ਪੁੱਛਣਾ ਭੁੱਲ ਗਿਆ ਜੀ।
ਹਾਂਜੀ, ਮੇਰਾ ਮਨਕਰਨ ਸਿੰਘ।
ਮਨਕਰਨ ਸਿੰਘ।
ਹਾਂਜੀ ਹਾਂਜੀ।
ਅੱਛਾ, ਆਪਾਂ ਮੰਨ ਲਓ ਵੀ ਡਾਕਟਰੀ ਇਹ ਮੰਨ ਲਓ ਘੋੜਿਆਂ ਦੀ ਜਾਂ ਕਿਹੜੀ ਕਿਹੜੀ ਚੀਜ਼ ਦੀ?
ਮੇਰਾ ਵੈਟਰਨਰੀ ਆ ਮੱਝਾਂ ਦੀ। ਹਾਂ, ਮੱਝਾਂ ਦੀ।
ਅੱਛਾ, ਤੇ ਉਹ ਘੋੜੇ ਘਾੜੇ ਵੀ ਦੇਖ ਲੈਂਦੇ ਹੋ ਕਿ ਜਾਂ ਘੋੜੇ ਨਹੀਂ?
ਨਹੀਂ, ਘੋੜੇ ਨਹੀਂ, ਮੱਝਾਂ ਦੇ। ਹਾਂ, ਘੋੜੇ, ਹਾਂ, ਮੱਝਾਂ ਦੀ।
ਹੈ ਇਕੱਲੀ ਮੱਝਾਂ ਦੀ ਕਰਦੇ ਹੋ ਜੀ।
ਹਾਂ, ਵੈਟਰਨਰੀ।
ਅੱਛਾ, ਆਪਣਾ ਪਿੰਡ ਕਿਹੜਾ ਹੈ ਡਾਕਟਰ ਸਾਹਿਬ?
ਮੇਰਾ ਕਾਦੀਆਂ ਨੇੜੇ ਪਿੰਡ ਡੱਲਾ ਜੀ।
ਕਾਦੀਆਂ ਨੇੜੇ ਅੱਲਾ ਡੱਲਾ ਡੱਲਾ।
ਪਿੰਡ ਡੱਲਾ, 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 ਡੱਲਾ ਪਿੰਡ। ਹਾਂਜੀ।
ਲੈ ਵੀ ਸੱਜਣੋ, ਬਾਈ ਦਾ ਵੀ ਤੁਹਾਨੂੰ ਮੈਂ ਨੰਬਰ ਛੱਡਤਾ ਵਿੱਚ। ਆਪਣੇ ਭਰਾਵਾਂ ਨੇ ਅਕਸਰ ਹੀ ਮੈਨੂੰ ਸੁਣਨ ਨੂੰ ਮਿਲਦਾ ਹੁੰਦਾ ਕਿ ਬਾਈ ਕੋਈ ਵੈਟਰਨਰੀ ਡਾਕਟਰ ਚੰਗਾ ਹੋਇਆ ਤੇ ਆਪਣੇ ਏਰੀਏ ਦੱਸੀ, ਤੇ ਵੀਰ ਦਾ ਨੰਬਰ ਦੇਦਾ ਤੇ ਤੁਸੀਂ ਬਾਈ ਨਾਲ ਵੀ ਸੰਪਰਕ ਕਰ ਲਿਓ। ਤੇ ਜੇ ਕੋਈ ਮੱਝ ਮੁੱਝ ਦੇ ਭਾਈ ਟੀਕਾ ਭਰਾਉਣਾ, ਕੋਈ ਕਿਸੇ ਵੀ ਪ੍ਰਕਾਰ ਦੀ ਦਿੱਕਤ ਹੈ ਮੱਝ ਦੇ, ਗਾਂ ਦੇ, ਤੇ ਉਹ ਭਾਈ ਤੁਸੀਂ ਵੀਰ ਹੋਣਾ ਤੋਂ ਚੈੱਕ 24 ਘੰਟੇ ਸਰਵਿਸ ਲੈ ਸਕਦੇ ਹੋ। ਅੱਛਾ, ਫੀਸ ਰੱਖਤੀ 21,000 ਰੁਪਈਆ, ਤੇ ਉਹਦੇ ਵਿੱਚੋਂ ਕੁਲਵੰਤ ਸ਼ਾਹ ਜੀ ਕੋਈ ਮਾਣ ਤਾਣ ਵੀ ਹੋਊਗਾ ਬਾਬਾ ਜੀ ਦੂਰੋਂ ਨੇੜੇ ਆਏ ਦਾ?
ਕੋਈ ਨਹੀਂ, ਕਰਾਂਗੇ ਵੀਰ ਜੀ, ਮਾਣ ਤਾਣ ਤੇ ਹੋਣਾ ਹੀ ਆ। ਹਾਂਜੀ ਹਾਂਜੀ, ਕੋਸ਼ਿਸ਼ ਕਰਾਂਗੇ
ਕੋਈ ਆਊ ਵੀਰ ਭਰਾ, ਖੁਸ਼ ਕਰਕੇ ਘੱਲਾਂਗੇ,
ਜੀ
ਆਪਾਂ।
ਇਹ ਨਾਰਾਜ਼ ਹੋ ਕੇ ਨਹੀਂ ਕੋਈ ਜਾਊਗਾ ਇੱਥੋਂ।
ਹਾਂ
ਜੀ ਜੀ।
ਹਾਂ, ਖੇ ਬੰਦੇ ਨੂੰ।
ਬਾਕੀ ਸੱਜਣੋ ਲੋਕੇਸ਼ਨ ਦੱਸਤੀ। ਘੋੜਾ ਕਿਵੇਂ ਲੱਗਿਆ, ਮੇਨ ਪੁਆਇੰਟ ਉਹ ਹੈ ਵੀ ਘੋੜੇ ਬਾਰੇ ਨਾ ਪਹਿਲੀ ਵੀਡੀਓ ਹੈ ਮੇਰੇ ਖਿਆਲ ਜੀ,
ਹਾਂਜੀ
ਪਹਿਲੀ ਵੀਡੀਓ।
ਪਹਿਲਾਂ ਵੀਡੀਓ ਨਹੀਂ ਆਈ ਘੋੜੇ ਦੀ ਹਨਾ, ਅਜੇ ਤਾਈਂ ਫੋਟੋ ਵੀ ਨਹੀਂ ਭਾਈ ਹੋਣਾ ਨੇ ਪਾਈ ਕਿਤੇ ਫੇਸਬੁੱਕ ਤੇ ਜਾਂ ਕਿਤੇ YouTube ਤੇ।
ਨਾ ਨਾ, ਅਜੇ ਤੱਕ ਘੋੜੇ ਦੀ ਵੀਡੀਓ ਨਹੀਂ ਆਈ।
ਤੇ ਤੁਸੀਂ ਭਾਈ ਜਰੂਰ ਵੀਰ ਹੋਣਾ ਦਾ ਹੌਸਲਾ ਵਧਾਇਓ, ਬਾਈ ਹੋਣਾ ਨੂੰ ਸਪੋਰਟ ਦਾ ਧੱਕਾ ਜਰੂਰ ਲਾਇਓ ਤੇ ਸਿਰ ਤੇ ਆਪਣਾ, ਕਿਉਂਕਿ ਜਿੱਥੇ ਸੰਗਤ ਦੀ ਗੱਲ ਆ ਜਾਂਦੀ ਉੱਥੇ ਆਪਾਂ ਕਹਿੰਦੇ ਹੁੰਨੇ ਵੀ ਸੰਗਤ ਮਹਾਰਾਜ ਨੇ ਵੀ ਸੰਗਤ ਨੂੰ ਹੀ ਸਤਿਕਾਰ ਦਿੱਤਾ ਹੈ। ਰੱਬੀ ਰੂਹਾਂ ਤੁਸੀਂ ਬੈਠੇ ਹੋ ਤੇ ਤੁਸੀਂ ਬਾਈ ਹੋਣਾ ਦਾ ਇਹੋ ਅਸੀਂ ਚਾਹੁੰਦੇ ਆ, ਆਸ ਤੇ ਅਰਦਾਸ ਇਹੀ ਕਰਦੇ ਹਾਂ ਕਿ ਭਾਈ ਤੇ ਤੁਸੀਂ ਜਿਹੜਾ ਆਪਣਾ ਮਿਹਰ ਭਰਿਆ ਹੱਥ ਹੈ ਉਹ ਭਰਾਵਾਂ ਦੇ ਸਿਰ ਤੇ ਜ਼ਰੂਰ ਰੱਖੋਗੇ, ਬਾਈਆਂ ਨੂੰ ਸਪੋਰਟ ਦੱਬ ਕੇ ਕਰਿਓ, ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਵੀ ਬਾਈ ਜੀ ਰਾ ਹੋਣਾ ਘੋੜਾ ਮਹਾਰਾਜਾ ਤੁਹਾਨੂੰ ਬੇਤਾਬ ਘੋੜੇ ਦਾ ਪੁੱਤ, 3.5 ਸਾਲ ਉਮਰ ਤੇ 65 ਪਲੱਸ ਹਾਈਟ ਹੈ, ਕਿਵੇਂ ਲੱਗਾ? ਮਾਂ ਵਾਲਾ ਖਾਨਦਾਨ ਹੈ, ਅਬੋਹਰ ਲਾਈਨ ਦਾ, 64 ਇੰਚ ਦੀ ਬਾਈ ਨੇ ਆਖਿਆ ਵੀ ਨੁਕਰੀ ਘੋੜੀ ਹੈ ਭਾਈ। ਤੇ ਸਾਰੀਆਂ ਡਿਟੇਲਾਂ ਤੇ ਸਾਰਾ ਘੋੜਾ ਤੁਹਾਨੂੰ ਵਿਖਾਤਾ। ਹੁਣ ਤੁਹਾਨੂੰ ਵਿਖਾਉਣੇ ਆ ਬਾਈ ਜੀ ਹੋਣਾ ਦੀਆਂ ਘੋੜੀਆਂ। ਅੱਛਾ, ਪਹਿਲਾਂ ਆਪਾਂ ਵੱਡੀ ਘੋੜੀ ਦੀ ਗੱਲ ਕਰੀਏ ਜੀ, ਇਹ ਕਿਹੜੇ ਘੋੜੇ ਦੀ ਆ? ਮਨਿੰਦਰ ਬਾਈ ਤੁਸੀਂ ਦੱਸ ਦਿਓ ਇਹਦੇ ਬਾਰੇ।
ਇਹ ਸੁਲਤਾਨ ਦੀ ਬੱਚੀ ਆ।
ਸੁਲਤਾਨ, ਸੁਲਤਾਨ ਕਿਹੜੇ ਦੀ ਭਲਾ? ਇੱਕ ਤਾਂ ਇੱਥੇ ਵਿਦੇਸ਼ੀ ਸਟੱਡ ਫਾਰਮ ਤੇ ਹੁੰਦਾ ਸੀ,
ਹਾਂਜੀ ਹਾਂਜੀ, ਵਿਦੇਸ਼ੀ
ਹਾਂਜੀ।
ਮੈਂ ਫਿਲਮਾਇਆ ਸੀ ਸ਼ੁਰੂ ਸ਼ੁਰੂ ਚ ਘੋੜਾ ਉਹ।
ਸਟੱਡ ਫਾਰਮ ਵਾਲੇ ਦੇ ਵਿੱਚ। ਹਾਂਜੀ
ਹਾਂ, ਅੱਛਾ, ਇਹ ਯਾਰ ਮਨਿੰਦਰ ਖੁੱਲੀ ਡੁੱਲੀ ਬੜੀ ਹੈ, ਤੁਹਾਡੇ ਘਰ ਦੀ ਐਗਜ਼ਾਮਪਲ ਹੈ ਕਿ ਜਾਂ ਬਾਹਰੋਂ ਲਿਆਏ ਸੀ?
ਹਾਂਜੀ, ਨਹੀਂ, ਘਰ ਦੀ ਤਿਆਰ ਕੀਤੀ ਬੱਚੀ ਆਪਾਂ।
ਘਰ ਦੀ ਤਿਆਰ ਕੀਤੀ ਹੈ।
ਹਾਂਜੀ।
ਇਹਦੀ ਉਮਰ ਕਿੰਨੀ ਹੈ ਵੀਰੇ?
ਉਮਰ 7.5 ਸਾਲ ਹੋਣੀ ਆ।
7.5 ਸਾਲ।
ਹਾਂਜੀ।
ਪਰ ਹੋ ਗਈ। ਹਾਈਟ ਕਿੰਨੀ ਹੈ ਇਹਦੀ?
ਹਾਈਟ 62 ਇੰਚ।
62 ਇੰਚ। ਤੇ ਇਹਨੂੰ ਯਾਰ ਕਿਹੜੀ ਭਸਮ ਚਾਰਦੇ ਹੋ ਜਾਂ ਕੀ ਖਵਾਉਂਦੇ ਪਿਆਉਂਦੇ ਹੋ ਵੀ ਭਾਈ ਇਹ ਤਾਂ ਵੇਖਣ ਨੂੰ ਤਾਂ ਘੋੜਾ ਵੀ ਡਾਕਟਰ ਸਾਹਿਬ ਠੰਡਾ ਲੱਗਦਾ ਜਦੋਂ ਅਸੀਂ ਆਏ ਆ,
ਹਾਂਜੀ।
ਸਹੀ ਸਹੀ।
ਤੇ ਬਾਅਦ ਚ ਜਿਹੜੀ ਉਹਨੇ ਅੱਗ ਕੱਢੀ ਹੈ ਉਹ ਇਹਨੂੰ ਪਤਾ ਹੈ ਜਾਂ ਡਾਕਟਰ ਨੂੰ ਪਤਾ ਤੇ ਜਾਂ ਮਨਿੰਦਰ ਨੂੰ ਪਤਾ ਹੈ ਬਾਈ, ਤਗੜੇ ਬੰਦੇ ਆ ਜਿਹੜੇ ਝਾਲ ਝੱਲ ਗਏ, ਨਹੀਂ ਤਾਂ ਘੋੜੇ ਨੇ ਬਾਈ ਪੈਰ ਨਹੀਂ ਲਾਇਆ, ਘੋੜਾ ਨੱਚਦਾ ਰਿਹਾ।
ਨਹੀਂ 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 ਲਾਇਆ, ਨਹੀਂ ਲਾਇਆ।
2 ਘੰਟੇ ਆਪਾਂ ਸ਼ੂਟ ਕੀਤਾ ਤੇ ਘੋੜੇ ਨੇ ਬੜੇ ਹੀ ਕਹਿ ਦਈਏ ਨਾ ਵੀ ਬੜੇ ਮੁਸ਼ਕਲ ਹੀ ਸ਼ਾਟ ਲਏ ਆ ਜਿਹੜੇ ਖੜਾ ਖੜੂ ਕੇ ਲਏ ਆ।
ਸਹੀ ਹੈ।
ਬਾਕੀ ਘੋੜੇ ਦੇ ਵਿੱਚ ਕਹਿ ਦਈਏ ਅਗਰੈਸ਼ਨ ਬਹੁਤ ਹੈ, ਐਟੀਟਿਊਡ ਬਹੁਤ ਹੈ ਘੋੜੇ 'ਚ, ਗਰਦਨ ਗੁਰਦਨ ਕੰਨਾਂ ਦੀ ਮਾਰ ਤੁਸੀਂ ਖੂਬਸੂਰਤੀ ਲਾ ਲਓ ਤੇ ਘੋੜਾ ਵੀ ਕਿਸੇ ਗੱਲੋਂ ਘੱਟ ਨਹੀਂ।
ਹਾਂਜੀ, ਬਹੁਤ ਬਹੁਤ
ਤੇ ਗੱਲ ਆਪਾਂ ਘੋੜੀ ਦੀ ਕਰਦੇ ਪਏ ਮਨਿੰਦਰ ਸਿੰਘ ਵੀ, ਉਹ ਗੱਲ ਆਉਂਦੀ ਖੁਰਾਕ ਦੀ ਵੀ ਕੀ ਖੁਰਾਕ ਪਾਉਂਦੇ ਹੋ ਨਾਰਮਲੀ?
ਘਰ ਦਾ ਹੀ ਦਾਣਾ ਪਾਈਦਾ ਆਪਾਂ। ਹਾਂਜੀ।
ਯਾਰ ਇਹ ਸਵਾਰੀ ਸੂਰੀ ਵੀ ਮੈਂ ਲੈ ਕੇ ਜਾਂਦੇ ਹੋ ਫਿਰ ਘੁਮਾਉਣ ਕੋਲੋਂ?
ਹਾਂਜੀ ਹਾਂਜੀ।
ਇੱਕ ਆਹ ਵੀਰ ਸੀਗਾ ਮੇਰੇ ਖਿਆਲ ਤੋਰਦਾ ਸੀਗਾ ਜਦੋਂ ਘੋੜੀ ਥੱਲੇ ਉਤਰ ਚੱਲੀ ਹਨਾ।
ਹਾਂਜੀ।
ਯਾਰ ਇੰਨਾ ਮੰਨ ਲਾ ਵੀ ਆਮ ਜਿਹੜਾ ਛੋਟਾ ਜਵਾਕ ਹੁੰਦਾ ਜਾਂ ਬੱਚਾ ਹੈ, ਉਹ ਡਰਦਾ ਹੈ ਘੋੜੀਆਂ ਤੋਂ ਯਾਰ, ਤੇ ਬਾਈ ਦੇ ਤਾਂ ਥੱਲੇ ਵਿੱਚ ਮੇਰੇ ਖਿਆਲ ਉਹ ਛੱਪੜ ਜਿੰਨਾ ਥਾਂ ਡੂੰਘਾ ਜਿਹਦੇ 'ਚ ਤਾਰਤੀ ਪਿਛਲੀਆਂ ਲੱਤਾਂ ਤੇ ਚੋਬਰ ਉਤਰਿਆ ਨਹੀਂ, ਡਰਿਆ ਨਹੀਂ ਤੇ ਚੜਾਤੀ ਨੱਪ ਕੇ ਕਿੱਲੀ।
ਹਾਂਜੀ।
ਇਹਦਾ ਮਤਲਬ ਵੀ ਤੁਸੀਂ ਪ੍ਰੈਕਟਿਸ ਰੋਜ਼ ਦੀ ਤੁਹਾਡੀ ਹੈਗੀ ਹੈ।
ਹਾਂਜੀ। ਹਾਂਜੀ।
ਹਾਂ, ਅੱਛਾ ਹੁਣ ਫਿਰ ਗੱਭਣ ਕਿਹੜੇ ਘੋੜੇ ਤੋਂ ਆ ਜੀ ਇਹ?
ਇਹ ਮਹਾਰਾਜੇ ਕੋ ਆਪਣੇ ਨਾਲ ਬਿੱਤਾ।
ਆਪਣੇ ਵਾਲੇ ਤੋਂ।
ਹਾਂਜੀ।
ਕਿੰਨੇ ਚਿਰ ਦੀ ਹੋ ਗਈ?
ਇਹ 15-20 ਦਿਨ ਹੋਈ ਚੱਲੇ ਹੋਣੇ ਛੱਡੇ ਨੂੰ।
15-20 ਦਿਨ ਹੋ ਗਏ ਛੱਡੇ ਨੂੰ ਘੋੜਾ, ਹਜੇ ਜਾਣੀ ਕਿ ਚੈੱਕ ਪਾਸ ਹੋਣ ਵਾਲੀ ਹੈ ਜੀ।
ਹਾਂਜੀ। ਹਾਂਜੀ।
ਅੱਛਾ ਇਹ ਸਾਰੀਆਂ ਘੋੜੀਆਂ ਆਪਾਂ ਮੰਨ ਲਓ ਐਜ਼ ਏ ਬਰੀਡਰ ਤੌਰ ਤੇ ਰੱਖੀਆਂ ਕਿ ਜਾਂ ਵੇਚਣ ਵੂਚਣ ਦਾ ਵਿਚਾਰ ਹੈ?
ਨਹੀਂ ਨਹੀਂ, ਸ਼ੌਂਕ ਨੇ ਰੱਖੀਆਂ ਆਪਾਂ।
ਸ਼ੌਂਕ ਨਾਲ ਰੱਖੀਆਂ।
ਹਾਂਜੀ।
ਅੱਛਾ ਹੁਣ ਗੱਲ ਕਰ ਲਈਏ ਆਪਾਂ, ਇੱਕ ਤੁਹਾਡੇ ਕੋਲੇ ਨੁਕਰੀ ਬਸ਼ੇਰੀ ਹੈ ਬੜੀ ਚੰਗੀ, ਜਿਹੜੀ ਆਪਾਂ ਉਹ ਬਾਹਰ ਹੁਣ ਲੈ ਕੇ ਗਏ ਹਾਂ, ਉਹ ਕਿਹੜੇ ਘੋੜੇ ਦੀ ਹੈ ਜੀ?
ਹਾਂਜੀ। ਹਾਂਜੀ ਹਾਂਜੀ। ਉਹ ਅਰਜਨ ਰੌਲੀ ਵਾਲੇ ਦੀ ਆ ਭਾਈ।
ਅਰਜਨ ਦੀ।
ਹਾਂਜੀ।
ਤੇ ਮਾਂ ਵਾਲੇ ਪਾਸਿਓਂ
ਮਾਂ ਵਾਲੇ ਪਾਸਿਓਂ ਸੁਲਤਾਨ ਦੀ ਬੱਚੀ ਆ।
ਸੁਲਤਾਨ ਕਿਹੜਾ?
ਉਹ ਵਿਦੇਸ਼ ਸਟੱਡ ਫਾਰਮ ਤੇ।
ਅੱਛਾ ਉਹ ਜਿਹੜਾ ਇਹਦਾ ਪਿਓ ਹੈ
ਬਹੁਤ। ਹਾਂ,
ਹਾਂਜੀ।
ਤੇ ਉਹਦੀ ਧੀ ਜਿਹੜੀ ਇਹਦੀ ਮਾਂ ਹੈ।
ਹਾਂਜੀ।
ਹਾਂਜੀ ਹਾਂਜੀ।
ਅੱਛਾ ਤੇ ਇਹਦੀ ਉਮਰ ਕਿੰਨੀ ਹੋ ਗਈ ਬਾਈ?
ਇਹਦੀ 22 ਕੁ ਮਹੀਨੇ ਹੋ ਗਈ ਹੋਣੀ।
22 ਮਹੀਨੇ ਹੋਈ ਹੈ ਜੀ।
ਹਾਂਜੀ।
ਤੇ ਹਜੇ ਤਾਂ ਫਿਰ ਖੀਰੀ ਹੈ ਕਿ ਹੋ ਗਈ ਦੋ ਦੰਦ?
ਹਾਂਜੀ।
ਖੀਰੀ ਹੈ
ਹਾਂਜੀ।
ਖੀਰੀ ਆ।
ਜੀ। ਤੇ ਇਹ ਵੀ ਮੰਨ ਲਓ ਸਪੋਰਟਲੈਸ ਹੈ ਕਿ ਜਾਂ ਹੈਗੇ ਸਪੋਰਟਲੈਸ?
ਸਪੋਰਟਲੈਸ ਆ ਪੂਰੀ। ਹਾਂਜੀ।
ਅੱਛਾ ਇਹ ਵੀ ਫਿਰ ਬਰੀਡਿੰਗ ਲਈ ਹੈ, ਮੰਨ ਲਾ ਆਉਣ ਵਾਲੇ ਸਮੇਂ 'ਚ ਇਹਨੂੰ ਵੀ ਤਿਆਰ ਕਰੋਗੇ।
ਹਾਂਜੀ। ਹਾਂਜੀ। ਹਾਂਜੀ।
ਅੱਛਾ ਇੱਕ ਆਪਾਂ ਲਿਖਾਈ ਹੈ ਮੇਰੇ ਖਿਆਲ ਅਬਲਖ ਘੋੜੀ, ਉਹਦੇ ਬਾਰੇ ਵੀ ਦੱਸ ਦਿਓ, ਉਹ ਵੀ ਬੜੀ ਚੰਗੀ ਹੈ।
ਹਾਂਜੀ ਹਾਂਜੀ। ਉਹ ਦੂਜੀ।
ਨਹੀਂ, ਘੋੜੀ ਨਹੀਂ, ਵਛੇਰੀ ਆ, ਵਛੇਰੀ
ਅੱਛਾ ਉਹ ਵੀ ਵਛੇਰੀ ਹੈ ਜੀ,
ਹਾਂਜੀ, ਵਛੇਰੀ ਹਲੇ।
ਆ।
ਉਹ ਕਿੰਨੇ ਚਿਰ ਦੀ ਹੈ ਜੀ?
ਘੋੜੀਆਂ ਦੀ ਝਲਕ ਵਿਖਾਉਂਦੀ ਹੈ, ਵਛੇਰੀ।
ਉਹ 23 ਕੁ ਮਹੀਨਿਆਂ ਦੀ ਹਲੇ।
ਇਹਨੋਂ ਮਹੀਨਾ ਇੱਕ ਵੱਡੀ ਆ।
ਅੱਛਾ ਇਹ ਤੋਂ ਮਹੀਨਾ ਵੱਡੀ ਜੀ।
ਹਾਂਜੀ।
ਹਾਂ,
ਅੱਛਾ ਉਹਦਾ ਖਾਨਦਾਨ ਕੀ ਹੈ ਬਾਈ?
ਉਹ ਬਾਦਲ ਸੰਘਰੇੜੀ ਵਾਲੇ ਦੀ ਬੱਚੀ ਆ।
ਸੰਘਰੇੜੀ ਵਾਲੇ ਬਾਦਲ ਦੀ ਬੱਚੀ ਹੈ।
ਬਾਦਲ ਸੰਘੇੜੀ ਵਾਲੇ ਦੀ।
ਹਾਂਜੀ।
ਤੇ ਮਾਂ ਜੀ?
ਮਾਂ ਉਹਦੀ ਆ ਵੇਖੋ ਮਗਰ ਡੱਬੀ।
ਅੱਛਾ ਉਹ ਪਰਲੇ ਪਾਸੇ ਬੱਝੀ ਜਿਹੜੀ ਅੱਜ ਵਿਖਾਈ ਨਹੀਂ ਆਪਾਂ, ਪਰ ਉਹ ਵੀ ਬੜੀ ਪੇਟਲ ਘੋੜੀ ਇਹਦੀ ਮਾਂ ਵੀ ਹਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਸੱਜਣੋ ਮੰਨ ਲਓ ਵੀ ਇਹਨਾਂ, ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਜਿਹੜਾ ਜਦੋਂ ਅਸੀਂ ਜਾਂਦੇ ਆ ਜਾਂ ਕਿਤੇ ਨਵੇਂ ਫਾਰਮ 'ਚ ਐਂਟਰੀ ਹੁੰਦੀ ਆ ਨਾ, ਤੇ ਉਹਨਾਂ ਦੇ ਨਗੀਨੇ ਦੇਖ ਕੇ ਤੇ ਇੰਨੀ ਕੁ ਤਾਂ ਸਮਝ ਆ ਜਾਂਦੀ ਹੁੰਦੀ ਬੰਦੇ ਨੂੰ ਕਿ ਨਹੀਂ ਯਾਰ ਸ਼ੌਂਕ ਨਾਲ ਬੰਦੇ ਰੱਖੇ, ਬੰਦੇ ਪੁਰਾਣੇ ਐ, ਬੰਦੇ ਮੰਨ ਲਓ ਇਸ ਲਾਈਨ ਦੇ ਵਿੱਚ ਬਰੀਕੀਆਂ 'ਚ ਵਰਤੇ ਆ ਤੇ ਉਹ ਝਲਕ ਇਹਨਾਂ ਦੇ ਜਾਨਵਰਾਂ 'ਚੋਂ ਦਿਸਦੀ ਐ। ਬਾਕੀ ਘੋੜੀਆਂ ਬਾਈ ਜੀ ਦੀਆਂ ਕਿਵੇਂ ਲੱਗੀਆਂ? ਇਹਦੀ ਉਮਰ ਤੇ ਹਾਈਟ ਵੀ, ਉਮਰ ਹੈਗੀ 23 ਮਹੀਨੇ ਤੇ ਹਾਈਟ ਕਿੰਨੀ ਹੈ?
ਹਾਈਟ 63 ਇੰਚ ਕਰ ਗਈ।
ਇਹ 63 ਇੰਚ ਕਰਕੇ ਜਿਹੜੀ ਅਬਲਖ ਹੈ।
ਹਾਂਜੀ।
ਤੇ ਜਿਹੜੀ ਨੁਕਰੀ ਹੈ ਆ ਹੁਣ ਸ਼ਾਰਟ ਚੱਲ ਪਿਆ ਇਹਦੀ, ਇਹ 62 ਇੰਚ।
ਹਾਂਜੀ। ਉਹ 62 ਇੰਚ। ਹਾਂਜੀ।
ਤੇ ਇਹ ਵੀ ਫਿਰ ਸੱਜਣੋ ਇਹ ਜਿਹੜੀ ਨੁਕਰੀ ਘੋੜੀ ਹੈ 62 ਇੰਚ ਤੇ ਦੂਜੀ ਜਿਹੜੀ ਅਬਲਕ ਹੈ ਉਹ ਹੈਗੀ ਹੈ 63 ਇੰਚ।
ਤੇ ਬਾਕੀ ਭਾਈ ਫੇਰ ਗੱਲ ਘੋੜੇ ਤੇ ਆ ਜਾਂਦੀ ਹੈ। ਕੋਈ ਕੁਲਵੰਤ ਸਿੰਘ ਜੀ, ਭਰਾਵਾਂ ਨੂੰ ਕੋਈ ਜਾਂਦੇ ਜਾਂਦੇ ਮੈਸੇਜ ਜਾਂ ਡਾਕਟਰ ਸਾਹਿਬ ਤੁਹਾਡੇ ਵੱਲੋਂ ਕੋਈ ਗੱਲਬਾਤ ਕੋਈ ਦਿਲ ਦੀ ਕਰਨੀ ਹੈ?
ਤੇ ਅਸੀਂ ਤੇ ਸੇਵਾ ਦਿੰਦੇ ਆ, ਜਿਹੜਾ ਆਣ ਕੇ ਘੋੜੇ ਦੇ ਬੱਚੇ ਲਵੇ, ਆਪਣੇ ਵੱਲੋਂ ਖੁੱਲੀ ਛੁੱਟੀ ਆ, ਕਿਸੇ ਨੂੰ ਨਾਰਾਜ਼ ਨਹੀਂ ਕਰਾਂਗੇ।
ਜੀ ਜੀ ਜੀ।
ਜੋ ਫੀਸ ਰੱਖੀ ਆ, ਜੋ ਉਹਨੂੰ ਮਾਨਤਾਨ ਫੁੱਲ ਕੀਤਾ ਜਾਊਗਾ।
ਹੂੰ।
ਸਾਡੇ ਵੱਲੋਂ ਆ ਕਿ ਸਾਡੇ ਏਰੀਏ 'ਚ ਬਹੁਤ ਸੋਹਣਾ ਘੋੜਾ ਆਇਆ, ਆਣ ਕੇ ਬੱਚੇ ਲੈਣ ਕੇ।
ਹਾਂ
ਅਸੀਂ ਮਾਲਵੇ ਏਰੀਏ ਬਾਹਰ ਜਾਂਦੇ ਰਹੇ ਆ ਘੋੜੀਆਂ ਭਰਾਉਣ, ਇੱਥੋਂ ਜਾ ਕੇ 300-300 ਕਿਲੋਮੀਟਰ ਘੋੜੀਆਂ ਭਰਾਉਣ ਜਾਣਾ, ਬਹੁਤ ਤੰਗੀ ਆਉਣੀ।
ਹਾਂ। ਜੀ ਜੀ
ਤੇ ਕਰਕੇ ਇਸ ਲਈ ਅਸੀਂ ਆਪਣਾ ਕੀਤਾ ਉਪਰਾਲਾ ਕਿ ਮਤਲਬ ਘੋੜਾ ਆਪਣੇ ਏਰੀਏ 'ਚ ਆਵੇ, ਬੱਚੇ ਬਰੀਡਿੰਗ ਵਧੇ, ਹਾਂ, ਬਾਕੀ ਬੱਚੇ ਸੋਹਣੇ ਆਉਣਗੇ, ਇਹਨਾਂ ਉਮੀਦ ਆ ਸਾਨੂੰ।
ਜੀ। ਹਾਂ। ਜੀ। ਬਾਕੀ ਮਾਝੇ ਦੀ ਧਰਤੀ ਹੈ, ਆਪਾਂ ਪਹਿਲਾਂ ਤਾਂ ਜ਼ਰੂਰ ਘੋੜਿਆਂ ਦੇ ਵਿੱਚ ਕਹਿ ਸਕਦੇ ਆ ਕਿ ਥੋੜਾ ਜਿਹਾ ਜਿੱਦਾਂ ਹੁਣ ਪਹਿਲਾਂ ਮਾਲਵੇ ਵਾਲੇ ਥੋੜੇ ਜਿਹੇ ਲਾਈਨਾਂ ਵਾਲੇ ਪਾਸਿਓਂ ਅੱਗੇ ਰਹੇ ਆਪਣੇ ਤੋਂ, ਪਰ ਚਲੋ ਹੈ ਤਾਂ ਸਾਰੇ ਆਪਣੇ ਭਾਈ।
ਤੇ ਚਲੋ ਹਾਂਜੀ, ਲਾਈਨ ਲਾਈਨ, ਹਾਂ ਸਹੀ ਸਹੀ, ਹਾਂ ਹਾਂਜੀ ਹਾਂਜੀ ਹਾਂਜੀ।
ਪਰ ਜੇ ਮਾਝੇ ਦੀ ਗੱਲ ਕਰੀਏ ਤੇ ਹੁਣ 2-3 ਸਾਲਾਂ ਤੋਂ ਇੱਧਰ ਵੀ ਧੰਨ ਧੰਨ ਕਰਾਤੀ, ਬੜੇ ਤਗੜੇ ਤਗੜੇ ਘੋੜੇ ਲਿਆਤੇ।
ਨਹੀਂ, ਮਾਝੇ ਨੇ ਵੀ ਧੰਨ ਧੰਨ ਕਰਾਤੀ ਆ ਵੀ, ਧੰਨ ਧੰਨ ਕਰਾਤੀ। ਚੰਗੇ ਘੋੜੇ, ਚੰਗੇ ਸੋਹਣੇ ਸਟਾਲੀਅਨ ਲੈਣ ਤੇ। ਹਾਂ, ਨਹੀਂ ਤਿਆਰ ਕਰ ਲਏ, ਕਰ ਲਏ।
ਹਾਂ, ਇਹ ਆ ਵੀ ਹੱਥੀਂ ਤਿਆਰ ਵੀ ਕਰ ਲਏ ਬੜੇ ਭਰਾਵਾਂ ਨੇ ਜਿਹੜੇ ਘੋੜੇ ਆ, ਉਹ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਹਾਨੂੰ ਫਲਮਾ ਫਲਮਾ ਕੇ ਤੁਹਾਡੀ ਕਚਹਿਰੀ 'ਚ ਘੋੜੇ ਰੱਖਣੇ ਆ। ਤੇ ਇੰਨਾ ਹੈ ਕਿ ਤੁਹਾਨੂੰ ਵੀ ਖੁਸ਼ੀ ਹੋਊਗੀ ਮਨ ਦੇ ਵਿੱਚ ਵੀ ਯਾਰ ਇਹਨਾਂ ਜਿਹੜਾ ਨਗੀਨਿਆਂ ਦਾ ਸੇਵਾ ਸਤਿਕਾਰ ਕਿੰਨਾ ਵਧਿਆ, ਕਿੰਨੇ ਭਰਾ ਇਹਨਾਂ ਨੂੰ ਪਿਆਰ ਕਰਦੇ ਆ, ਕਿੰਨਾ ਬਿਜ਼ਨਸ ਇਹ ਅੱਗੇ ਜਾ ਰਿਹਾ। ਬਹੁਤ ਵੱਡੇ ਪੱਧਰ ਤੇ ਇਹ ਕੰਮ ਮੇਰੇ ਖਿਆਲ ਡਾਕਟਰ ਸਾਹਿਬ ਅੱਗੇ ਵਧੂਗਾ ਆਉਣ ਵਾਲੇ ਸਮੇਂ 'ਚ ਵੀ।
ਬਹੁਤ ਬਹੁਤ, ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਸਾਰੇ ਜਾਣੇ ਭਰਾਵਾਂ ਨੂੰ ਸਪੋਰਟ ਕਰੀਏ। ਜਿਹੜਾ ਵੀ ਭਰਾ ਕੋਈ ਵੀ ਛੋਟਾ ਜ਼ਿਮੀਂਦਾਰ ਹੈ, ਉਹਨੂੰ ਵੀ ਆਪਾਂ ਯਾਰ ਉਹਦਾ ਵੀ ਹੱਥ ਫੜੀਏ ਕਿ ਭਾਈ ਤੇ ਮੰਨ ਲਾ ਤੂੰ ਦਿਲ ਨਾ ਛੋਟਾ ਕਰ, ਕਿਉਂਕਿ ਇਹ ਹੈਗਾ ਸਬਰ ਦਾ ਕੰਮ, ਕੰਮ ਹੈ ਖੇਡ ਹੈ ਲੰਮੀ,
ਸਬਰ ਦਾ ਇਹ ਨਹੀਂ ਹੈ ਕਿ ਇਹ ਬਿਜ਼ਨਸ ਵੇਖ ਕੇ ਨਾ ਕੀਤਾ ਜਾਵੇ, ਸ਼ੌਂਕ ਨਾ ਕੀਤਾ ਜਾਵੇ।
ਸ਼ੌਂਕ ਨਾ ਕੀਤਾ।
ਇਹ ਨਾ ਕਿ ਅੱਜ ਲਿਆ ਚੀਜ਼ ਕੱਲ ਨੂੰ ਡਬਲ ਹੋ ਜੂ, ਉਹ ਗੱਲ ਨਹੀਂ। ਇਹ ਲੰਮਾ ਟਾਈਮ ਚੱਲਦੀ ਆ ਤੇ ਪਰ ਦਿੰਦੀ ਬਹੁਤ ਕੱਖ ਆ।
ਹਾਂ, ਲੰਮਾ ਟਾਈਮ ਬਹੁਤ ਕੁਛ ਆ, ਬੰਦਾ ਟਿਕੇ ਰਹਿਣ ਦੀ ਗੱਲ ਆ ਜੀ।
ਹਾਂ, ਇਹ ਨਹੀਂ ਨਾ, ਹਾਂ, ਟਿਕੇ ਰਹਿਣ ਦੀ ਗੱਲ।
ਤੇ ਉਹ ਟਿਕੇ ਤਾਂ ਰਹਿਣਗੇ ਸੱਜਣੋ ਜੇ ਸੰਗਤ ਤੁਸੀਂ ਪਿਆਰ ਦਓਗੇ, ਤੁਸੀਂ ਸਪੋਰਟ ਕਰੋਗੇ, ਤੇ ਜਿਹੜੇ ਪੁਰਾਣੇ ਬਰੀਡਰ ਆ ਉਹ ਵੀ ਨਵੇਂ ਬਰੀਡਰਾਂ ਦਾ ਹੱਥ ਫੜਨਗੇ, ਫੇਰ ਗੱਲ ਬਣਨੀ ਹੈ।
ਹਾਂਜੀ, ਹੱਥ ਫੜਨਗੇ, ਸਹੀ ਗੱਲ।
ਸੋ ਵੀਡੀਓ ਕਿਵੇਂ ਲੱਗੀ ਤੇ ਬਾਈ ਜੀ ਹੁਣਾਂ ਦਾ ਘੋੜਾ ਦਿਖਾਇਆ ਜੀ ਮਹਾਰਾਜਾ ਕਿਵੇਂ ਲੱਗਾ? ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਬਹਿੰਦੇ ਰਵਾਂਗੇ। ਓਨੇ ਟਾਈਮ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਕਮੈਂਟਾਂ ਦੇ ਵਿੱਚ ਭਾਈ ਸਾਨੂੰ ਜ਼ਰੂਰ ਦੱਸ ਦਿਓ। ਤੇ ਪਹਿਲੀ ਵੀਡੀਓ ਆ ਮੇਰੇ ਵੀਰ, ਜੇ ਪ੍ਰਮਾਤਮਾ ਨੇ ਹੱਥ ਪੈਰ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਦਿੱਤੇ ਆ, ਸਲਾਮਤ ਦਿੱਤੇ ਆ, ਤੇ ਸਦਾ ਹੀ ਚੜ੍ਹਦੀ ਕਲਾ 'ਚ ਭਰਾ ਰਹਿਣ, ਸਾਰੇ ਹੀ ਭਰਾ ਜਿਉਂਦੇ ਵਸਦੇ ਹੱਸਦੇ ਰਹਿਣ। ਇਹ ਬੇਨਤੀ ਹੈ ਕਿ ਭਾਈ ਬਾਈ ਹੁਣਾਂ ਨੂੰ ਫੋਨ ਲਾ ਕੇ ਵਧਾਈ ਵੀ ਦੇ ਦਿਓ। ਪਹਿਲੀ ਵੀਡੀਓ ਹੈ, ਤੁਹਾਡੇ ਇੱਕ ਫੋਨ ਬਹੁਤ ਵੱਡੇ ਪੱਧਰ ਤੇ ਜਾ ਕੇ ਕੰਮ ਕਰਦਾ ਹੈ। ਕਿਤੇ ਨਾ ਕਿਤੇ ਤੁਹਾਡਾ ਇੱਕ ਕੀਤਾ ਫੋਨ ਬੰਦੇ ਨੂੰ ਜ਼ਮੀਨ ਤੋਂ ਅਸਮਾਨ ਤੱਕ ਪਹੁੰਚਾ ਸਕਦਾ। ਸੋ ਮੇਰੇ ਵੀਰ ਸਪੋਰਟ ਦਾ ਧੱਕਾ ਜ਼ਰੂਰ ਲਾ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਓਨੇ ਸਮੇਂ ਲਈ ਦਿਓ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਬਾਬਾ ਜੀ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ।
ਜੀ ਕੀ ਫਤਿਹ।
ਕੀ ਫਤਿਹ।
ਓਕੇ ਸੱਜਣੋ, ਸ਼ੇਅਰ ਦੱਬ ਕੇ ਮਾਰ ਦਿਓ ਯਾਰ ਕੀ। ਧੰਨਵਾਦ।